ਦਿੱਲੀ ਕਮੇਟੀ ਵੱਲ ਕੋਈ ਮੂੰਹ ਕਰਕੇ ਨਹੀਂ ਦੇਖ ਸਕਦਾ, ਕੋਈ ਕਮਰਾ ਨਹੀਂ ਰਾਤ ਨੂੰ ਮੰਗ ਸਕਦਾ। ਨਾ ਤੇ ਬਾਦਲ ਦਾ ਬੱਚਾ ਦੱਸ ਰਿਹਾ ਜਿਹੜਾ ਕਹਿੰਦਾ ਮੈਂ ਨਾ ਮਾਨੂੰ, ਹੋਊਗਾ ਤੇ ਮੈਂ ਹੋਊਗਾ, ਨਹੀਂ ਤੇ ਕੋਈ ਨਹੀਂ ਹੋਊਗਾ। ਤੇ ਇਹ ਜਿਹੜੇ ਜ਼ਿੰਮੇਵਾਰੀਆਂ, ਇਹਦਾ ਜਵਾਬ ਤੇਰਾ ਪਿਓ ਦਊਗਾ ਮੜੀਆਂ ਚੋਂ ਆ ਕੇ। ਅਖੰਡ ਪਾਠ ਕਰਾਵੇ ਸ਼੍ਰੋਮਣੀ ਅਕਾਲੀ ਦਲ ਤੇ ਕੌਮ ਦਾ ਬੇੜਾ ਗਰਕ ਕਰੇ ਪ੍ਰਕਾਸ਼ ਸਿੰਘ ਬਾਦਲ। ਤੇ ਉਹਦੇ ਬਾਅਦ ਇਹਨਾਂ ਨੇ ਸਾਉਣ ਦੀ ਸੰਗਰਾਂਦ ਨੂੰ ਰੱਖੀ ਕਾਨਫਰੰਸ ਮੰਜੀ ਸਾਹਿਬ, ਉੱਥੇ ਹੋਇਆ ਹਜ਼ਾਰਾਂ ਦਾ ਇਕੱਠ ਤੇ ਸਜ਼ਾ ਕਿਹੜੀ ਦਿੱਤੀ? ਗੁਰੂ ਰਾਮਦਾਸ ਦੀ ਗੋਲਕ ਚੋਂ ਵੀਹ ਲੱਖ ਦੀਆਂ ਜਲੇਬੀਆਂ ਖਾ ਗਏ। ਪੌਸ਼ ਏਰੀਆ ਜਿੱਥੇ ਜਿੱਥੇ ਦੋ ਲੱਖ ਰੁਪਈਆ ਗਜ ਨੂੰ ਜ਼ਮੀਨ ਹੈ, ਬਾਰਾਂ ਬਾਰਾਂ ਕਰੋੜ ਦਾ ਕਿੱਲਾ, ਉਹ ਕਿੱਲੇ ਬਾਰਾਂ ਬਾਰਾਂ ਕਰੋੜ ਦੇ ਤਿੰਨ ਕਿੱਲੇ ਦਿੱਤੇ ਇੱਕ ਮਾਲ ਦੇ ਮਾਲਕ ਨੂੰ, ਉਹਦੇ ਤੋਂ ਤਿੰਨ ਕਿੱਲੇ ਜਾ ਕੇ ਸੜਕ ਤੋਂ ਪਾਰ ਮੋਗਾ ਰੋਡ ਤੇ ਲੈ ਲਏ। ਪੰਜਾਹ ਲੱਖ ਦਾ ਕਿੱਲਾ, ਕਿੱਲੇ ਨੂੰ ਬਾਰਾਂ ਕਰੋੜ ਦੇ ਕਿੱਲੇ ਨਾਲ ਤਬਾਦਲਾ ਕਰਕੇ ਮਲਾਈ ਆਪ ਖਾ ਗਏ, ਗੁਰੂ ਘਰ ਨੂੰ ਤਿੰਨ ਕਿੱਲਿਆਂ ਦੇ ਤਿੰਨ ਕਿੱਲੇ। ਤੇ ਉਹ ਗ੍ਰੰਥ ਕਿੱਥੇ ਗਏ ਜਿਹੜੇ ਤਿੰਨ ਸੌ ਅਠਾਈ ਸਰੂਪ ਇਹ ਜਿਹੜੇ ਬਿਨਾਂ ਆਈਡੀ ਤੋਂ ਗਏ ਨੇ, ਉਹਨਾਂ ਦਾ ਤੇ ਅਜੇ ਤੱਕ ਨਹੀਂ ਪਤਾ ਲੱਗਾ। ਉਹ ਤੇ ਛਾਪੇ ਦੇ ਸੀਗੇ ਜਿਹੜੇ ਗੁਰੂ ਗ੍ਰੰਥ ਸਾਹਿਬ ਭਵਨ ਚੋਂ ਗਏ। ਪਰ ਜਿਹੜੇ ਸਰੂਪਾਂ ਦੀ ਮੈਂ ਗੱਲ ਕਰਦਾ, ਇਹ ਦੋ ਸੌ ਸਰੂਪ ਪੁਰਾਤਨ ਨੇ। ਇਹਨਾਂ ਦੇ ਵਿੱਚ ਬਾਬਾ ਹਰਦਾਸ ਵਾਲੀ ਸੁਨਹਿਰੀ ਪੋਥੀ ਹੈ, ਇਹਨਾਂ ਦੇ ਵਿੱਚ ਦੋ ਜਨਮ ਸਾਖੀਆਂ ਦੇ ਖਰੜੇ ਨੇ, ਇਹਨਾਂ ਦੇ ਵਿੱਚ ਅਠਾਈ ਗੁਰੂ ਸਾਹਿਬਾਂ ਦੇ ਹੁਕਮਨਾਮੇ ਨੇ। ਜਦੋਂ ਗੁਰੂ ਸਾਹਿਬ ਦਸਮ ਪਾਤਸ਼ਾਹ ਆਗਰੇ ਨੂੰ ਗਏ ਤੋਂ ਜਦੋਂ ਬਹਾਦਰ ਸ਼ਾਹ ਦੀ ਮਦਦ ਲਈ ਗਏ ਤੇ ਆਗਰੇ ਤੋਂ ਹੁਕਮਨਾਮਾ ਭੇਜਿਆ ਜਿਹੜਾ ਖਾਰੇ ਦੀ ਸੰਗਤ ਲਈ, ਬਾਬਾ ਬੰਦਾ ਸਿੰਘ ਬਹਾਦਰ ਦੇ ਹੁਕਮਨਾਮੇ, ਮਾਤਾ ਸੁੰਦਰੀ ਜੀ ਦੇ ਹੁਕਮਨਾਮੇ, ਅਠਾਈ ਹੁਕਮਨਾਮੇ ਅਸਲ ਉਹ ਨਹੀਂ ਮਿਲਦੇ। ਦੋ ਦਸਮ ਗ੍ਰੰਥ ਨੇ ਪੁਰਾਤਨ ਲਿਖੇ ਹੋਏ, ਉਹ ਨਹੀਂ ਮਿਲਦੇ। ਜੇ ਇਹ ਖਜ਼ਾਨਾ ਸਾਨੂੰ ਨਾ ਮਿਲਿਆ ਤੇ ਸਾਨੂੰ ਦੱਸੋ ਸਾਡੀ ਕਮੇਟੀ ਕੋਲ ਰਹਿ ਕੀ ਗਿਆ? ਅੱਜ ਵੀ ਦੇਖੋ ਅਸੀਂ ਕਿੰਨੀ ਉੱਚੀ ਗੱਲ ਕਰਦੇ ਆ ਕਿ ਤੁਸੀਂ ਗ੍ਰੰਥ ਖਾ ਗਏ, ਤੁਸੀਂ ਕਿਸੇ ਦੁਸ਼ਮਣ ਏਜੰਸੀ ਨੂੰ ਦੇ ਦਿੱਤੇ, ਸਾਨੂੰ ਤੁਸੀਂ ਦੱਸ ਨਹੀਂ ਰਹੇ ਕਿਉਂ ਦਿੱਤੇ, ਕਾਹਦੇ ਲਈ ਦਿੱਤੇ, ਕਦੋਂ ਆਉਣਗੇ। ਨਾ ਤੇ ਬਾਦਲ ਦਾ ਬੱਚਾ ਦੱਸ ਰਿਹਾ ਜਿਹੜਾ ਕਹਿੰਦਾ ਮੈਂ ਨਾ ਮਾਨੂੰ, ਹੋਊਗਾ ਤੇ ਮੈਂ ਹੋਊਗਾ, ਨਹੀਂ ਤੇ ਕੋਈ ਨਹੀਂ ਹੋਊਗਾ। ਤੇ ਇਹ ਜਿਹੜੇ ਜ਼ਿੰਮੇਵਾਰੀਆਂ, ਇਹਦਾ ਜਵਾਬ ਤੇਰਾ ਪਿਓ ਦਊਗਾ ਮੜੀਆਂ ਚੋਂ ਆ ਕੇ। ਇਹ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਕੌਣ ਦੱਸੂਗਾ ਕਿੱਥੇ ਗਏ? ਜੇ ਕਿ ਕੋਈ ਸੰਸਥਾ ਹੋ ਕੇ ਸੰਸਥਾ ਦਾ ਮੁਖੀ ਇਹ ਰਿਪੋਰਟ ਹੀ ਨਾ ਲਿਖਾ ਸਕੇ ਪੁਲਿਸ ਕੋਲ ਕਿ ਸਾਡਾ ਇਹ ਸਮਾਨ ਚੋਰੀ ਹੋ ਗਿਆ, ਤੇ ਸਾਨੂੰ ਮਿਲੂਗਾ ਕਿੱਥੋਂ? ਫਰਜ਼ ਕਰ ਲਓ ਇਹ ਜਿਹੜੇ ਗ੍ਰੰਥ ਗਏ ਨੇ, ਇੰਗਲੈਂਡ ਗਏ ਨੇ, ਅਮਰੀਕਾ ਗਏ ਨੇ, ਜੇ ਅਸੀਂ ਉੱਥੋਂ ਲਿਆਉਣੇ ਆ ਤੇ ਲਿਆ ਸਕਦੇ ਆ, ਕਿਉਂਕਿ ਸੌ ਸਾਲ ਤੋਂ ਜ਼ਿਆਦਾ ਜਿਹੜੀ ਵੈਲਿਊ ਰੱਖਦੀ ਆ ਚੀਜ਼ ਉਮਰ ਵਾਲੀ, ਉਹ ਹਿਸਟੋਰੀਕਲੀ ਮੰਨੀ ਜਾਂਦੀ, ਉਹ ਲਿਆ ਸਕਦੀ ਹੈ ਤੇ ਸਰਕਾਰ ਲਿਆ ਸਕਦੀ ਹੈ। ਪਰ ਸਰਕਾਰ ਲਿਆਊਗੀ ਤਾਂ ਜੇ ਤੁਸੀਂ ਕਿਸੇ ਨੂੰ ਦੋਸ਼ ਦਿਓਗੇ, ਐਫ ਆਈ ਆਰ ਲਿਖਾਓਗੇ। ਜੇ ਕਰੋੜਾਂ ਰੁਪਏ ਕੋਈ ਉੱਥੋਂ ਖਾ ਜਾਂਦਾ ਤੇ ਐਫ ਆਈ ਆਰ ਨਹੀਂ ਲਿਖਾਉਂਦੇ। ਜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨਹੀਂ ਮਿਲ ਰਹੇ, ਜੇ ਇਹਨਾਂ ਦਾ ਕਸੂਰ ਨਹੀਂਗਾ ਕੋਈ ਤੇ ਐਫ ਆਈ ਆਰ ਲਿਖਾਉਣ।
ਕਿ ਇਹ ਜਿਹੜੇ ਨਰੈਣੂ ਮਹੰਤ ਤੋਂ ਵੀ ਜ਼ਿਆਦਾ ਵੱਡੇ ਬਦਮਾਸ਼ ਬਣ ਗਏ, ਉਹਨਾਂ ਨੂੰ ਗੁਰੂ ਘਰ ਚੋਂ ਕਿਵੇਂ ਕੱਢਣਾ। ਅੱਜ ਤੁਸੀਂ ਦੇਖੋ ਦਿੱਲੀ ਕਮੇਟੀ 'ਚ ਕੌਣ ਬੈਠੇ ਨੇ। ਅੱਜ ਜਿਹੜਾ ਮੁੰਡਾ ਪ੍ਰਧਾਨ ਹੈ, ਉਹਦਾ ਦਾਦਾ ਜਦੋਂ ਅਠਾਰਾਂ ਸਾਲ ਪਹਿਲਾਂ ਇਲੈਕਸ਼ਨ ਨਹੀਂ ਹੋਏ, ਉਦੋਂ ਉੱਥੇ ਪ੍ਰਧਾਨ ਰਿਹਾ ਤੇ ਬੂਟਾ ਸਿੰਘ ਨੇ ਬਣਾਈ ਰੱਖਿਆ, ਹੋਮ ਮਿਨਿਸਟਰ ਨੇ। ਅੱਜ ਭਾਜਪਾ ਸਰਕਾਰ ਉਹਦੇ ਪੋਤੇ ਨੂੰ ਬਿਠਾਇਆ। ਦਿੱਲੀ ਕਮੇਟੀ ਵੱਲ ਕੋਈ ਮੂੰਹ ਕਰਕੇ ਨਹੀਂ ਦੇਖ ਸਕਦਾ, ਕੋਈ ਕਮਰਾ ਨਹੀਂ ਰਾਤ ਨੂੰ ਮੰਗ ਸਕਦਾ। ਦਿੱਲੀ ਕਮੇਟੀ ਦੀ ਜਿਹੜੀ ਐਜੂਕੇਸ਼ਨ ਕਮੇਟੀ ਆ, ਉਹ ਘੱਟੋ ਘੱਟ ਤਿੰਨ ਸੌ ਕਰੋੜ ਦੀ ਕਰਜ਼ਾਈ ਹੋ ਚੁੱਕੀ ਹੈ। ਜਿਹੜੇ ਸਕੂਲਾਂ 'ਚ ਐਡਮਿਸ਼ਨ ਨਹੀਂ ਸੀ ਮਿਲ ਸਕਦੀ, ਇੰਨਾ ਰਸ਼ ਹੁੰਦਾ ਸੀ ਤੇ ਸਿਫਾਰਸ਼ਾਂ ਨਾਲ ਤੇ ਪੈਸਿਆਂ ਨਾਲ, ਡੋਨੇਸ਼ਨ ਨਾਲ, ਅੱਜ ਉੱਥੇ ਕੋਈ ਬੱਚਾ ਦਾਖਲ ਕਰਾਉਣ ਨੂੰ ਰਾਜੀ ਨਹੀਂ। ਤੁਸੀਂ ਦਿੱਲੀ ਦੇ ਨਾਲ ਸੰਪਰਕ ਕਰਕੇ ਦੇਖੋ ਕਿਸੇ ਸਿੱਖ ਨਾਲ, ਇਹ ਜਿਹੜੇ ਸਰਸਿਆਂ ਨੂੰ ਤੇ ਇਹਨਾਂ ਨੂੰ ਜਿਹੜੀਆਂ ਕਮੇਟੀਆਂ ਸੌਂਪੀਆਂ ਨੇ, ਇਹ ਇਹ ਅੱਜ ਅੱਜ ਸਾਡੇ ਕੋਲ ਨਾ ਤੇ ਨੰਦੇੜ ਦੀ ਕਮੇਟੀ ਜੇ, ਨਾ ਪਟਨਾ ਸਾਹਿਬ ਦੀ ਕਮੇਟੀ ਜੇ, ਨਾ ਦਿੱਲੀ ਦੀ ਤੇ ਨਾ ਹਰਿਆਣੇ ਦੀ। ਤੇ ਇਸ ਕਮੇਟੀ ਦਾ ਜਿਹੜਾ ਹਾਲ ਹੈ ਤੁਹਾਨੂੰ ਪਤਾ। ਇਸ ਕਮੇਟੀ ਨੂੰ ਤੇਰਾਂ ਚੌਦਾਂ ਸਾਲ ਹੋ ਗਏ, ਇਲੈਕਸ਼ਨ ਨਹੀਂ ਹੋ ਰਹੇ। ਇਹ ਕਮੇਟੀ ਦੇ ਇਲੈਕਸ਼ਨ ਕਿਉਂ ਨਹੀਂ ਕਰਵਾ ਰਹੀ ਸਰਕਾਰ? ਇਹ ਕਿਹਨੂੰ ਸੌਂਪਣਾ ਚਾਹੁੰਦੀ ਹੈ? ਜੇ ਫਰਜ਼ ਕਰ ਲਓ ਇੱਕ ਮਸੰਦ ਨਿਕਲਦਾ ਨਹੀਂ ਤੇ ਦੂਸਰੇ ਨੂੰ ਪਹਿਲਾਂ ਤਿਆਰ ਕਰਕੇ ਫਿਰ ਇਹ ਕਮੇਟੀ ਦੇ ਇਲੈਕਸ਼ਨ ਕਰਾਉਣਾ ਚਾਹੁੰਦੀ ਹੈ। ਜਦੋਂ ਇਹ ਸਾਡਾ ਲਾਹੌਰ ਦਰਬਾਰ, ਉਹਦੇ ਵਿੱਚ ਅੰਗਰੇਜ਼ ਦਾਖਲ ਹੋਇਆ, ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ। ਸੈਕਟਰੀ ਜਨਰਲ ਨੇ ਰਿਪੋਰਟ ਪੇਸ਼ ਕੀਤੀ ਲਾਹੌਰ ਦੀ, ਆਪਣੇ ਇੰਗਲੈਂਡ ਦੀ ਅਸੈਂਬਲੀ 'ਚ। ਉਹਨੇ ਉੱਥੇ ਜਾਣਕਾਰੀ ਦਿੱਤੀ ਕਿ ਹੁਣ ਸਾਡਾ ਸਾਰੇ ਹਿੰਦੁਸਤਾਨ ਦੇ ਉੱਤੇ ਰਾਜ ਮੁਕੰਮਲ ਹੋ ਗਿਆ। ਪਹਿਲਾਂ ਦੋ ਸੌ ਸਾਲ ਜਿਹੜਾ ਸੀ ਇਹਨਾਂ ਦਾ ਹਿੰਦੁਸਤਾਨ 'ਤੇ ਸੀ, ਸੌ ਸਾਲ ਬਾਅਦ 'ਚ ਇੱਥੇ ਪੰਜਾਬ 'ਚ ਵੜੇ ਨੇ ਉਹ। ਹੁਣ ਕਹਿੰਦੇ ਸਾਡਾ ਪੰਜਾਬ ਤੇ ਵੀ ਰਾਜ ਮੁਕੰਮਲ ਹੋ, ਸਾਡਾ ਕਬਜ਼ਾ ਹੋ ਗਿਆ, ਸਾਰਾ ਕੁਝ ਠੀਕ ਆ, ਪਰ ਇੱਕ ਅਕਾਲ ਤਖਤ ਆ, ਜਿਸ ਅਕਾਲ ਤਖਤ ਦੇ ਸਾਹਮਣੇ ਆ ਕੇ ਸਿੱਖ ਆਜ਼ਾਦੀ ਦੇ ਸੁਪਨੇ ਲੈਣ ਲੱਗ ਪੈਂਦਾ। ਉਸ ਅਕਾਲ ਤਖਤ ਦੀ ਵਜ੍ਹਾ ਨਾਲ ਸਾਨੂੰ ਇੱਕ ਚਿੰਤਾ, ਉਹ ਚਿੰਤਾ ਵੀ ਅਸੀਂ ਉਸ ਅਕਾਲ ਤਖਤ ਦੇ ਮੈਨੇਜਮੈਂਟ ਨੂੰ ਡੀਸੀ ਦੇ ਅੰਡਰ ਕਰਕੇ ਖਤਮ ਕਰ ਦਿੱਤੀ। ਆ ਸਾਡੀ ਕਮੇਟੀ ਦਾ ਰੂਰਲ ਐਗਰੋਏਸ਼ਨ ਬਣਿਆ, ਟਰਸਟ ਬਣਿਆ, ਉਹ ਹੈ ਜੇ। ਅੱਜ ਤੀਹ ਨਵੰਬਰ ਰਾਤ ਹੋ ਗਈ, ਕੋਈ ਪ੍ਰਧਾਨ ਨਹੀਂ ਬਣ ਸਕਿਆ, ਲੜਾਈ ਪੈ ਗਈ ਤੇ ਅਗਲੇ ਦਿਨ ਡੀਸੀ ਪ੍ਰਧਾਨ ਹੋਊਗਾ ਉਸ ਗੁਰਦੁਆਰੇ ਦਾ, ਹਰਿਮੰਦਰ ਸਾਹਿਬ ਦੀ ਕਮੇਟੀ ਦਾ। ਇਹ ਸਾਡਾ ਇਲੈਕਸ਼ਨ ਹੈ। ਤੋ ਅਸੀਂ ਜਿਹੜਾ ਵੀ ਇਲੈਕਸ਼ਨ ਹੈਗਾ ਉਹ ਵੀ ਨਹੀਂ ਕਰਵਾ ਰਹੇ। ਕਿੰਨੇ ਸਾਲ ਹੋ ਗਏ, ਪਤਾ ਨਹੀਂ ਇਹ ਸਰਕਾਰ ਕੀ ਚਾਹੁੰਦੀ ਆ ਸਾਡੇ ਤੋਂ। ਸਾਡਾ ਇੱਕ ਜਮਹੂਰੀ ਹੱਕ ਆ, ਉਹ ਨਹੀਂ ਦੇ ਰਹੀ। ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੇ ਬੰਦੇ ਨੇ, ਜਿਹੜੇ ਲੀਡਰ ਨੇ, ਉਹ ਰੁੱਖਾਂ ਨਾਲ ਨਹੀਂ ਲੱਗਦੇ।
ਉਹਨਾਂ ਨੂੰ ਲੋਕ ਚੁਣ ਕੇ ਅੱਗੇ ਲਿਆਉਂਦੇ ਨੇ। ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਕਿਸੇ ਵੀ ਪਾਰਟੀ 'ਚ ਰਹਿ ਕੇ ਪੰਥਕ ਅਕਾਲੀ ਲਹਿਰ ਨੂੰ ਸਪੋਰਟ ਕਰੋ, ਧਰਮ ਦੀ ਵੋਟ ਸਾਨੂੰ ਦੇ ਦਿਓ, ਧਰਮ ਦੀ ਵੋਟ ਸਾਨੂੰ ਦਿਓਗੇ, ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਧਰਮ ਦੀ ਜਿਹੜੀ ਜਿਹੜੀਆਂ ਰਵਾਇਤਾਂ ਨੇ, ਜਿਹੜੇ ਪੰਥ ਪੰਥ ਦਾ ਸ਼ਾਨਾ ਮਤਾ ਇਤਿਹਾਸ ਆ, ਜੋ ਸਾਡੀ ਗੁਰੂ ਨਾਨਕ ਦੀ ਸੋਚ ਆ, ਉਹਨੂੰ ਪਿਆਰ ਨਾਲ, ਸੂਝ-ਬੂਝ ਨਾਲ ਤੇ ਦ੍ਰਿੜਤਾ ਨਾਲ ਨਿਭਾਵਾਂਗੇ। ਅਸੀਂ ਜਿਹੜੀ ਗੁਰੂ ਦੀ ਗੋਲਕ ਹੈ, ਇਹ ਗਰੀਬ ਦੇ ਗਰੀਬ ਦਾ ਮੂੰਹ ਹੋਊਗੀ, ਇਹ 'ਚ ਗਰੀਬ ਬੱਚਿਆਂ ਦੀ ਐਜੂਕੇਸ਼ਨ ਹੋਊਗੀ, ਇਹਦੇ ਵਿੱਚੋਂ ਗਰੀਬ ਦਾ ਇਲਾਜ ਹੋਊਗਾ, ਇਹਦੇ ਵਿੱਚੋਂ ਯਾਤਰੂ ਲਈ ਸਹੂਲਤਾਂ ਹੋਣਗੀਆਂ। ਇਹਦੇ ਵਿੱਚ ਅਸੀਂ ਆਪਣੇ ਯਕੀਨੀ ਬਣਾਵਾਂਗੇ ਕਿ ਗੁਰੂ ਘਰ ਦਾ ਪੈਸਾ, ਗੁਰੂ ਘਰ ਦੀਆਂ ਜਾਇਦਾਦਾਂ ਖੁਰਦ-ਬੁਰਦ ਨਾ ਹੋਣ, ਜਿਹੜੀਆਂ ਅੱਜ ਹੋ ਰਹੀਆਂ ਨੇ। ਗੁਰੂ ਘਰ ਦੀਆਂ ਜਾਇਦਾਦਾਂ ਕਦੀ ਵਿਕੀਆਂ ਨਹੀਂ ਸੀ। ਇਹ ਐਕਟ ਦੇ ਵਿੱਚ ਲਿਖਿਆ, ਸੋਨਾ ਤੇ ਜ਼ਮੀਨ ਵੇਚੀ ਨਹੀਂ ਜਾ ਸਕਦੀ, ਉਹਦਾ ਸੇਵਾ ਸੰਭਾਲ ਹੋ ਸਕਦਾ, ਪਰ ਨੰਗਾ ਚਿੱਟਾ ਸਾਡੀਆਂ ਅੱਖਾਂ 'ਚ ਘੱਟਾ ਪਾ ਕੇ ਇਹ ਪ੍ਰਕਾਸ਼ ਸਿੰਘ ਬਾਦਲ ਅੰਬ ਸਾਹਿਬ ਦੀ ਗੁਰਦੁਆਰੇ ਦੀ ਜ਼ਮੀਨ ਵੇਚ ਗਿਆ, ਉੱਥੇ ਮਾਲ ਬਣਿਆ ਪਿਆ ਜੀ। ਤੁਸੀਂ ਦੇਖੋ ਇੱਥੇ ਇਆਲੀ ਕਲਾਂ ਦੀ ਜ਼ਮੀਨ ਜਿਹੜੀ ਆ, ਇੱਕ ਪੌਸ਼ ਏਰੀਆ, ਜਿੱਥੇ ਜਿੱਥੇ ਦੋ ਲੱਖ ਰੁਪਈਆ ਗਜ ਨੂੰ ਜ਼ਮੀਨ ਹੈ, ਬਾਰਾਂ ਬਾਰਾਂ ਕਰੋੜ ਦਾ ਕਿੱਲਾ, ਉਹ ਕਿੱਲੇ ਬਾਰਾਂ ਬਾਰਾਂ ਕਰੋੜ ਦੇ ਤਿੰਨ ਕਿੱਲੇ ਦਿੱਤੇ ਇੱਕ ਮਾਲ ਦੇ ਮਾਲਕ ਨੂੰ, ਉਹਦੇ ਤੋਂ ਤਿੰਨ ਕਿੱਲੇ ਜਾ ਕੇ ਸੜਕ ਤੋਂ ਪਾਰ ਮੋਗਾ ਰੋਡ ਤੇ ਲੈ ਲਏ। ਪੰਜਾਹ ਲੱਖ ਦਾ ਕਿੱਲਾ, ਕਿੱਲੇ ਨੂੰ ਬਾਰਾਂ ਕਰੋੜ ਦੇ ਕਿੱਲੇ ਨਾਲ ਤਬਾਦਲਾ ਕਰਕੇ ਮਲਾਈ ਆਪ ਖਾ ਗਏ, ਗੁਰੂ ਘਰ ਨੂੰ ਤਿੰਨ ਕਿੱਲਿਆਂ ਦੇ ਤਿੰਨ ਕਿੱਲੇ ਮਿਲ ਗਏ। ਇਸ ਤਰ੍ਹਾਂ ਦੇ ਧੰਦੇ ਕਰਦੇ ਪਏ ਨੇ। ਅਸੀਂ ਆਹ ਜਿਹੜੀਆਂ ਕੱਲ੍ਹ ਇਲੈਕਸ਼ਨਾਂ ਗਈਆਂ, ਇਹਨਾਂ ਦੇ ਵਿੱਚ ਪ੍ਰਧਾਨ ਨੇ, ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਅੱਠ ਬਾਈ ਛੇ ਦੇ ਹੋਰਡਿੰਗ ਬਣਾਏ ਬਹੁਤ ਵੱਡੇ ਵੱਡੇ। ਤੁਸੀਂ ਦੇਖੇ ਸਾਰੇ ਪਿੰਡਾਂ 'ਚ ਗੁਰਦੁਆਰਿਆਂ ਦੇ ਅੱਗੇ ਤਿੰਨ ਤਿੰਨ ਚਾਰ ਚਾਰ ਖੜੇ ਮਿਲਦੇ, ਸ਼ਹਿਰਾਂ 'ਚ ਲੱਗੇ ਨੇ, ਸੜਕਾਂ ਤੇ ਲੱਗੇ ਨੇ, ਕਰੋੜਾਂ ਰੁਪਏ ਲੱਗੇ ਉਹਨਾਂ ਹੋਰਡਿੰਗਾਂ ਤੇ। ਕੀ ਮੈਸੇਜ ਸੀ? ਅਕਾਲ ਤਖਤ ਢੱਠੇ ਦੀ ਤਸਵੀਰ ਆ, ਨਾ ਮਾਫੀ ਯੋਗ ਗੁਨਾਹ, ਇਹ ਕਾਂਗਰਸ ਨੂੰ ਵੋਟਾਂ ਨਾ ਪਾਓ ਤੇ ਵੋਟਾਂ ਪਾਓ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਾਓ। ਉਹ ਪ੍ਰਧਾਨ ਦੀ ਅਪੀਲ ਨੇ ਇਹੋ ਜਿਹਾ ਰੰਗ ਲਿਆਂਦਾ ਵੀ ਜਿਨ੍ਹਾਂ ਨੇ ਅਕਾਲ ਤਖਤ ਢਾਇਆ ਉਹਨਾਂ ਨੂੰ ਤੇ ਮਿਲ ਗਈਆਂ ਅੱਠ ਸੀਟਾਂ ਚੰਡੀਗੜ੍ਹ ਸਮੇਤ, ਤੇ ਜਿਨ੍ਹਾਂ ਲਈ ਅਪੀਲ ਕੀਤੀ ਉਹਨਾਂ ਦੀਆਂ ਦਸਾਂ ਦੀਆਂ ਜ਼ਮਾਨਤਾਂ ਹੋ ਜ਼ਬਤ ਹੋ ਗਈਆਂ ਤੇ ਤੇਰਾਂ ਪਰਸੈਂਟ ਵੋਟ ਆਈ ਸਾਰੇ ਪੰਜਾਬ ਚੋਂ। ਜੇ ਸੁਖਬੀਰ ਬਾਦਲ ਦੀ ਘਰਵਾਲੀ ਲਈ ਉਹ ਸੀਟ ਨੂੰ ਪਾਸੇ ਕਰਦੇ ਹੋ ਤੇ ਛੇ ਪਰਸੈਂਟ ਵੋਟ ਰਹਿ ਜਾਂਦੀ ਸਾਰੇ ਪੰਜਾਬ ਦੀ। ਇਹ ਅਪੀਲ ਦਾ ਅਸਰ ਹੋਇਆ। ਤੇ ਚੂਨਾ ਕਿਹਨੂੰ ਲੱਗਾ? ਗੁਰੂ ਰਾਮਦਾਸ ਜੀ ਦੇ ਘਰ ਨੂੰ, ਗੁਰੂ ਦੀ ਗੋਲਕ ਨੂੰ ਕਰੋੜਾਂ ਰੁਪਈਆ ਉੱਥੋਂ ਲੱਗਾ।
ਜਿੰਨਾ ਪਾਰਟੀ ਲਈ ਲੰਗਰ ਤੇ ਜਿੰਨੇ ਵੀ ਸਾਡੇ ਇਤਿਹਾਸਕ ਗੁਰਦੁਆਰੇ ਸਾਰਿਆਂ ਚੋਂ ਪਾਰਟੀ ਲਈ ਲੰਗਰ ਜਾਂਦਾ ਰਿਹਾ ਬਣ ਕੇ, ਉਹ ਵੱਖਰਾ। ਪੰਫਲੇਟ ਜਿਹੜੇ ਛਪੇ ਗੁਰੂ ਗ੍ਰੰਥ ਸਾਹਿਬ ਭਵਨ ਚੋਂ ਵੱਖਰੇ, ਜਿਹੜਾ ਸਰੋਪਿਆਂ ਦਾ ਕੱਪੜਿਆਂ ਦਾ ਝੰਡੀਆਂ ਬਣੀਆਂ ਉਹ ਵੱਖਰੀਆਂ। ਇਹਨਾਂ ਨੁਕਸਾਨ ਕਰਕੇ ਗੁਰੂ ਘਰ ਲਈ ਤੇ ਅੱਜ ਤੁਸੀਂ ਦੇਖੋ ਅੱਜ ਕੀ ਖੇਹ ਖਰਾਬੀ ਹੋ ਰਹੀ ਆ। ਅਕਾਲ ਤਖਤ ਤੋਂ ਕੀ ਮੈਸੇਜ ਆ ਰਹੇ ਨੇ, ਲੋਕ ਕੀ ਸੋਚ ਰਹੇ ਨੇ, ਸ਼ਿਕਾਇਤ ਕਰਨ ਵਾਲੇ ਕੌਣ ਨੇ, ਕਰਨ ਕਿਹਨੂੰ ਡਏ ਨੇ, ਉਹ ਬੁਲਾਉਣ ਕਿਹਨੂੰ ਡਏ ਨੇ। ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਦੋਂ ਅਸੀਂ ਬਾਦਲ ਨੂੰ ਕਿਹਾ ਕਿ ਤੂੰ ਅੱਜ ਨੀਲੀ ਪੱਗ ਬੱਧੀ ਆ ਤੇ ਮਨਾ ਲੈ ਸ਼ਤਾਬਦੀ, ਕੋਈ ਗੱਲ ਨਹੀਂ, ਪਰ ਤੇਰੀ ਜਗ੍ਹਾ ਤੇ ਕੱਲ੍ਹ ਨੂੰ ਚਿੱਟੀ ਪੱਗ ਵਾਲਿਆ ਫੇਰ ਕੀ ਕਰੇਗਾ? ਚਿੱਟੀ ਪੱਗ ਵਾਲੇ ਨੇ ਕਹਿਣਾ ਮੈਂ ਵੀ ਮਨਾਉਂਗਾ ਜੇ ਤੂੰ ਮਨਾਈ ਤੇ। ਨਹੀਂ ਮੰਨੀ। ਇਸ ਬੰਦੇ ਨੇ ਉਹ ਪੁਆੜਾ ਪਾਇਆ ਜਿਹੜਾ ਰਹਿ ਰੱਬ ਦਾ ਨਾ, ਕੋਈ ਬੰਦਾ ਨਹੀਂ ਰਹਿਣ ਦਿੱਤਾ। ਅੱਜ ਤੁਸੀਂ ਦੇਖੋ, ਉਹਦੇ ਬਾਅਦ ਫਿਰ ਜਿਹੜਾ ਅਸੀਂ ਮੈਸੇਜ ਦਿੱਤਾ ਸੀ ਅਕਾਲ ਤਖਤ ਤੋਂ ਵੀ ਇਕੱਠੇ ਰਹੋ ਨਾ ਲੜੋ, ਨਹੀਂ ਰਹੇ ਇਕੱਠੇ। ਸੱਤਾ ਜਾਂਦੀ ਰਹੀ, ਲੋਕ ਸਭਾ ਜਾਂਦੀ ਰਹੀ, ਵਿਧਾਨ ਸਭਾ ਜਾਂਦੀ ਰਹੀ ਤੇ ਫਿਰ ਇਕੱਠੇ ਹੋ ਗਏ। ਫਿਰ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਨੇ ਅੱਖਾਂ 'ਚ ਘੱਟਾ ਪਾਉਣ ਲਈ ਅਕਾਲ ਤਖਤ ਤੇ ਗਏ ਕਿ ਦੇਖ ਲਿਆ ਜਾਵੇ ਜੀ ਜੇ ਕੋਈ ਗਲਤੀ ਹੋ ਗਈ ਹੋਵੇ ਜਾਣੇ ਅਣਜਾਣੇ 'ਚ, ਜਿਵੇਂ ਅੱਜ ਉਹਦਾ ਪੁੱਤਰ ਕਰਦਾ, ਜਾਣੇ ਅਣਜਾਣੇ 'ਚ ਕੁਝ ਹੋ ਗਿਆ ਹੋਵੇ। ਬੱਜਰ ਗਲਤੀਆਂ ਕੀਤੀਆਂ ਇਹਨਾਂ ਨੇ ਤੇ ਕਹਿੰਦੇ ਜਾਣੇ ਅਣਜਾਣੇ 'ਚ ਕੋਈ ਗਲਤੀ ਹੋ ਗਈ ਹੋਵੇ। ਤੇ ਅੱਗੇ ਮਹਾਂਪੁਰਖ ਜਿਹੜੇ ਅਕਾਲ ਤਖਤ ਦੇ ਜਥੇਦਾਰ ਜੋਗਿੰਦਰ ਸਿੰਘ ਵਦੰਤੀ ਜੀ, ਉਹਨਾਂ ਨੇ ਕੀ ਫੈਸਲਾ ਸੁਣਾਇਆ ਕਿ ਸਾਉਣ ਦੀ ਸੰਗਰਾਂਦ ਨੂੰ ਸ਼੍ਰੋਮਣੀ ਅਕਾਲੀ ਦਲ ਅਖੰਡ ਪਾਠ ਕਰਕੇ ਪਛਤਾਵਾ ਕਰੇ, ਅਖੰਡ ਪਾਠ ਕਰਾਵੇ ਸ਼੍ਰੋਮਣੀ ਅਕਾਲੀ ਦਲ ਤੇ ਕੌਮ ਦਾ ਬੇੜਾ ਗਰਕ ਕਰੇ ਪ੍ਰਕਾਸ਼ ਸਿੰਘ ਬਾਦਲ। ਤੇ ਉਹਦੇ ਬਾਅਦ ਇਹਨਾਂ ਨੇ ਸਾਉਣ ਦੀ ਸੰਗਰਾਂਦ ਨੂੰ ਰੱਖੀ ਕਾਨਫਰੰਸ ਮੰਜੀ ਸਾਹਿਬ, ਉੱਥੇ ਹੋਇਆ ਹਜ਼ਾਰਾਂ ਦਾ ਇਕੱਠ ਤੇ ਸਜ਼ਾ ਕਿਹੜੀ ਦਿੱਤੀ? ਗੁਰੂ ਰਾਮਦਾਸ ਦੀ ਗੋਲਕ ਚੋਂ ਵੀਹ ਲੱਖ ਦੀਆਂ ਜਲੇਬੀਆਂ ਖਾ ਗਏ। ਅੱਜ ਵੀ ਉਹੀ ਫੈਸਲਾ ਹੋਣਾ ਜੇ, ਅੱਜ ਵੀ ਇਹੋ ਜਿਹਾ ਫੈਸਲਾ ਹੋਣਾ ਜਿਹੜਾ ਤੈਅ ਹੋ ਚੁੱਕਾ। ਇਹ ਨਹੀਂ ਹੋ ਸਕਦਾ ਇਹ ਗ੍ਰੰਥੀ ਉਹਨੂੰ ਘਰ ਦਾ ਰਾਹ ਦਿਖਾ ਦੇਣ, ਉਹਨੂੰ ਬੱਜਰ ਗਲਤੀ ਦੇ ਇਵਜ ਦੇ ਵਿੱਚ ਉਹਨੂੰ ਪੰਥ ਚੋਂ ਛੇਕ ਦੇਣੇ, ਨਹੀਂ ਹੋ ਸਕਦਾ। ਇਹ ਸਾਡੀਆਂ ਅਕਾਲ ਤਖਤ ਦੀਆਂ ਪਰੰਪਰਾਵਾਂ ਜੇ ਤੁਸੀਂ ਬਚਾਉਣੀਆਂ ਤੇ ਸਾਨੂੰ ਸ਼੍ਰੋਮਣੀ ਪ੍ਰਬੰਧਕ ਕਮੇਟੀ ਲੈਣੀ ਪਊਗੀ।